ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਡਾ ਨੈਟ ਚਲਾਉਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਆਹ ਵੀਡੀਓ ਅੱਗੇ ਨਾ ਸ਼ੇਅਰ ਕਰ ਸਕਦੇ। ਤੁਹਾਡਾ ਇੱਕ ਵੀਡੀਓ ਸ਼ੇਅਰ ਕੀਤਾ ਨਾ, ਬਹੁਤ ਸਾਰੀ ਭੈਣਾਂ ਦੇ, ਬਹੁਤ ਸਾਰੀ ਵੀਰਾਂ ਦੇ ਸਿਰ ਤੇ ਛੱਤ ਲੈ ਕੇ ਆਏਗਾ। ਬਹੁਤ ਸਾਰੇ ਗ੍ਰੰਥੀ ਸਿੰਘਾਂ ਦੇ, ਬਹੁਤ ਸਾਰੇ ਗੁਰੂ ਘਰ ਦੇ ਵਜ਼ੀਰਾਂ ਦੇ ਸਿਰ ਤੇ ਛੱਤ ਲੈ ਕੇ ਆਏਗਾ। ਬਹੁਤ ਵੱਡਾ ਪ੍ਰੋਜੈਕਟ ਲਾਉਣ ਲੱਗੇ ਆ। ਅੱਜ 6 ਜੂਨ ਹੈ 2024 ਦੀ, ਅੱਜ ਇਹ ਵੀਡੀਓ ਬਣਾ ਰਹੇ ਆ। ਤੁਹਾਡਾ ਫਰਜ਼ ਕਿਆ ਬਣਦਾ, ਤੁਸੀਂ ਵੀਡੀਓ ਸ਼ੇਅਰ ਕਰਕੇ ਜ਼ਰੂਰ ਅੱਗੇ ਐਦਾਂ ਦੇ ਗ੍ਰੰਥੀ ਸਿੰਘਾਂ 'ਚ, ਐਦਾਂ ਦੇ ਗੁਰੂ ਘਰ ਦੇ ਵਜ਼ੀਰਾਂ ਤੱਕ ਪਹੁੰਚਾਓ। ਉਹ ਸਾਡੇ ਫੇਸਬੁੱਕ ਪੇਜ ਤੇ ਸਾਨੂੰ ਅਪਰੋਚ ਕਰਨ। ਕਿਉਂ ਕਰਨ? ਕਿਉਂਕਿ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ 1 ਕਰੋੜ ਰੁਪਏ ਲਗਾ ਕੇ 30 ਘਰ ਦੀ ਉਸਾਰੀ ਦੇ ਵਿੱਚ ਸਹਿਯੋਗ ਪਾਉਣ ਲੱਗੇ ਆ। 1 ਕਰੋੜ ਰੁਪਇਆ ਲਗਾ ਕੇ 30 ਘਰ ਦੀ ਉਸਾਰੀ ਦੇ ਵਿੱਚ ਸਹਿਯੋਗ ਪਾਉਣ ਲੱਗੇ ਆ ਗੁਰੂ ਘਰ ਦੇ ਵਜ਼ੀਰਾਂ 'ਚ, ਜੋ ਗਜਾ ਕਰਦੇ ਨੇ, ਹਨਾ, ਜੋ ਗੁਰੂ ਘਰ ਦੇ ਨਾਲ ਅਟੈਚ ਨੇ, ਉਹਨਾਂ ਦੇ ਸਿੰਘਾਂ ਦੇ ਘਰ ਪਾਉਣ ਲੱਗੇ ਆ 1 ਕਰੋੜ ਰੁਪਏ ਦੇ। ਹੁਣ ਉਹਨਾਂ ਤੱਕ ਸੁਨੇਹਾ ਕੌਣ ਪਹੁੰਚਾਏਗਾ? ਤੁਸੀਂ ਵੀਡੀਓ ਸ਼ੇਅਰ ਕਰਕੇ ਪਹੁੰਚਾਓਗੇ। ਸੋ ਪਲੀਜ਼ ਆਪਣੇ ਸ਼ੇਅਰ ਦੀ ਵੈਲਿਊ ਸਮਝਿਓ। ਇੱਥੇ ਤੁਹਾਡਾ ਇਹਨਾਂ ਵੀਡੀਓਜ਼ ਨੂੰ ਗਰੁੱਪਾਂ 'ਚ ਸ਼ੇਅਰ ਕਰਨਾ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਸ਼ੇਅਰ ਕਰਨਾ ਆਪਣੇ ਆਪ 'ਚ ਬਹੁਤ ਹੀ ਮਹਾਨ ਸੇਵਾ ਹੋਏਗੀ। ਬਹੁਤ ਵੱਡੀ ਸੇਵਾ ਦੇ ਵਿੱਚ ਤੁਸੀਂ ਸਹਿਯੋਗ ਪਾਓਗੇ। ਇਹ ਘਰ ਬਣਾਉਣ ਕੌਣ ਲੱਗੇ ਨੇ? ਸੈਫ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ, ਉਹਨਾਂ ਦੇ ਨਾਲ ਇਨ ਕੋਲੈਬੋਰੇਸ਼ਨ ਬਣਾਉਣ ਲੱਗੇ ਆ। ਅਲਟੀਮੇਟਲੀ ਉਹ ਸਪਾਂਸਰ ਕਰ ਰਹੇ ਆ ਔਰ ਅਸੀਂ ਇੱਥੇ ਬਣਾਉਣ ਲੱਗੇ ਨੇ। ਸੋ ਤੁਹਾਡਾ ਸਹਿਯੋਗ ਆਪਣੇ ਆਪ ਦੇ ਵਿੱਚ ਬਹੁਤ ਜ਼ਰੂਰੀ ਹੈ। ਆਨਲਾਈਨ ਸੇਵਾ ਨਿਭਾਉਂਦੇ ਰਹੋ। ਐਦਾਂ ਦੇ ਲੋਕਾਂ ਨੇ ਜੋ ਆਪਣਾ ਘਰ ਬਣਾਉਣਾ ਚਾਹੁੰਦੇ ਨੇ, ਜੋ ਗੁਰੂ ਘਰ ਦੇ ਨਾਲ ਗੁਰੂ ਗੁਰੂ ਜਪਦੇ ਹੋਏ ਗੁਰੂ ਘਰ ਦੇ ਨਾਲ ਅਟੈਚ ਨੇ, ਹਨਾ, ਉਹਨਾਂ ਵੀਰਾਂ ਨੇ, ਉਹਨਾਂ ਨੇ ਭੈਣਾਂ ਨੇ ਸਾਨੂੰ ਅਪਰੋਚ ਕਰਨਾ। ਕਿੱਥੇ ਅਪਰੋਚ ਕਰਨਾ ਹੈ? ਜੇ ਤੁਸੀਂ ਫੇਸਬੁੱਕ ਤੇ ਸਰਵ ਹਿਊਮੈਨਿਟੀ ਸਰਵ ਗੋਡ ਲਿਖੋਗੇ ਨਾ, ਸਰਵ ਹਿਊਮੈਨਿਟੀ ਸਰਵ ਗੋਡ, ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਉੱਥੇ ਸਾਡਾ ਫੇਸਬੁੱਕ ਪੇਜ ਖੁੱਲ ਜਾਏਗਾ, ਉੱਥੇ ਸਾਨੂੰ ਅਪਰੋਚ ਕਰੋ, ਉੱਥੇ ਸਾਨੂੰ ਫੋਲੋ ਕਰੋ ਔਰ ਫੋਲੋ ਕਰਨ ਤੋਂ ਬਾਅਦ ਸਾਨੂੰ ਮੈਸੇਜ ਕਰੋ। ਇਹ ਬਹੁਤ ਜ਼ਰੂਰੀ ਸੇਵਾ ਹੈ। ਤੁਸੀਂ ਵੀਡੀਓ ਸ਼ੇਅਰ ਵੀ ਕਰ ਰਹੇ ਹੋ ਔਰ ਸਾਨੂੰ ਫੇਸਬੁੱਕ ਜਾਂ YouTube ਜਾਂ ਇੰਸਟਾਗ੍ਰਾਮ ਤੇ ਪਹੁੰਚ ਕੇ ਸਾਨੂੰ ਫੋਲੋ ਵੀ ਕਰ ਰਹੇ ਹੋ ਔਰ ਨਾਲੇ ਇਸ ਮਹਾਨ ਸੇਵਾ ਦੇ ਕਾਰਜ ਦੇ ਵਿੱਚ ਹਿੱਸਾ ਬਣਦੇ ਹੋਏ ਆਨਲਾਈਨ ਸੇਵਾ ਜ਼ਰੂਰ ਨਿਭਾਇਓ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।